ਕਹਿੰਦੇ ਰਾਮ ਦੇ ਭਗਤ ਵੀ ਪਰੇ ਤੋਂ ਪਰੇ ਨੇ ਤੇ ਜਦੋਂ ਕਿਤੇ ਰਾਮ ਦੀ ਗੱਲ ਹੁੰਦੀ ਆ ਤਾਂ ਨਾਰੇ ਨੇ ਜਿਹੜੇ ਉਸ ਦੇ ਨਾਲ ਅਸਮਾਨ ਗੂੰਜ ਜਾਂਦਾ। ਤਾਂ ਇਸੇ ਤਰ੍ਹਾਂ ਸਕੂਲ ਦੇ ਬੱਚੇ ਨੇ, ਪ੍ਰੋਗਰਾਮ ਚੱਲ ਰਿਹਾ ਸੀ ਤੇ ਚੱਲਦੇ ਪ੍ਰੋਗਰਾਮ ਦੇ ਵਿੱਚ ਬੱਚਿਆਂ ਨੇ ਸ਼੍ਰੀ ਰਾਮ ਦੇ ਨਾਮ ਦੇ ਨਾਰੇ ਜਿਹੜੇ ਨੇ ਉਹ ਲਾਏ ਤਾਂ ਅਸਮਾਨ ਗੂੰਜ ਉੱਠਿਆ ਸ਼੍ਰੀ ਰਾਮ ਦੇ ਨਾਮ ਦੇ ਨਾਲ। ਜਲਦੀ ਜਲਦੀ ਵੀਡੀਓ ਸ਼ੇਅਰ ਕਰਨੀ ਹੈ ਦੋਸਤੋ ਤੇ ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖਣਾ ਹੈ। ਆਓ ਪਹਿਲਾਂ ਵੀਡੀਓ ਸੁਣਾਉਂਦੇ ਹਾਂ ਤੁਹਾਨੂੰ ਵੀ ਬੱਚਿਆਂ ਨੇ ਕਿਵੇਂ ਰੰਗ ਬੰਨਿਆ। ਕੱਲੇ ਕੱਲੇ ਬੱਚੇ ਦੇ ਮੂੰਹ ਤੇ ਜੈ ਸ਼੍ਰੀ ਰਾਮ ਦਾ ਨਾਮ ਸੀਗਾ ਤੇ ਆਓ ਸੁਣਦੇ ਹਾਂ ਪੂਰੀ ਵੀਡੀਓ। ਦੇਖੋ ਜੀ।
दोनों हाथ उठा के एक साथ। ठीक, अब हम लोग डांस करेंगे साथ में, जब मैं बोलूं तब। अभी नहीं, अभी सिर्फ ताली। एक लाइन मेरी, एक लाइन आपकी। ओ की जो केसरी के लाल मेरा, ओ की जो केस।
ਲਓ ਜੀ, ਜੋਸ਼ ਦੇਖੋ ਬੱਚਿਆਂ ਦੇ ਵਿੱਚ।
हो मेरी राम जी से कह देना, हो मेरी राम जी से कह देना, हो मैं तो राम संग जपता तुम्हारा सदा नाम, मैं तो।
ਲਓ ਜੀ, ਜੋਸ਼ ਦੇਖੋ ਛੋਟੇ ਛੋਟੇ ਬੱਚਿਆਂ ਦੇ ਵਿੱਚ। ਕਹਿੰਦੇ ਜਦੋਂ ਰਾਮ ਦਾ ਨਾਮ ਲੈ ਦੋ ਤਾਂ ਫਿਰ ਜੋਸ਼ ਵੱਖਰਾ ਹੀ ਭਰ ਜਾਂਦਾ ਭਗਤਾਂ ਦੇ ਵਿੱਚ। ਤੇ ਇਹ ਭਗਤ ਛੋਟੇ ਛੋਟੇ ਬੱਚੇ ਨੇ ਜਿਨ੍ਹਾਂ ਦੇ ਵਿੱਚ ਰਾਮ ਨਾਮ ਬੋਲ ਰਿਹਾ ਤੇ ਜਿਵੇਂ ਜੈ ਸ਼੍ਰੀ ਰਾਮ ਦੇ ਨਾਰੇ ਲੱਗ ਰਹੇ ਆ, ਉਹ ਅਸਮਾਨ ਵੀ ਜਿਹੜਾ ਹੈ ਜੈ ਸ਼੍ਰੀ ਰਾਮ ਦੇ ਨਾਮ ਦੇ ਨਾਲ ਗੂੰਜ ਉੱਠਿਆ। ਤਾਂ ਦੋਸਤੋ, ਹੁਣ ਵੀਡੀਓ ਤੁਸੀਂ ਦੱਬ ਕੇ ਸ਼ੇਅਰ ਕਰਨੀ ਹੈ, ਕਮੈਂਟਾਂ ਦੇ ਵਿੱਚ ਜੈ ਸ਼੍ਰੀ ਰਾਮ ਲਿਖਣਾ ਹੈ। ਇਹਨਾਂ ਭਗਤਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਉਹ ਵੀ ਜਰੂਰ ਦੱਸਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।